ਪੰਜਾਬ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਬੀਤੀ ਦੇਰ ਰਾਤ ਜਲੰਧਰ ਵਿਖੇ ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਉੱਪਰ ਹੋਏ ਹਮਲੇ ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਪੰਜਾਬ ਕਾਨੂੰਨ ਵਿਵਸਥਾ ਕਾਇਮ ਰੱਖਣ ਲਈ ਪਾਬੰਦ ਹੈ। ਉਹਨਾਂ ਨੇ ਕਿਹਾ ਕਿ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਉਹ ਇੱਥੇ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨ ਲਈ ਪਹੁੰਚੇ ਸਨ ਅਤੇ ਆਮ ਆਦਮੀ ਪਾਰਟੀ ਆਉਂਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਤਿਆਰ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ। ਮੈਂ ਅੱਜ ਲੁਧਿਆਣੇ ਦੇ ਵਿੱਚ ਆਇਆ ਵਾਂ ਔਰ ਆਪਣੇ ਜਿਹੜੇ ਵਲੰਟੀਅਰਸ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਸਾਡੇ ਵਾਸਤੇ ਮਿਹਨਤ ਕਰ ਰਹੇ ਨੇ, ਬੜੇ ਲੰਬੇ ਸਮੇਂ ਤੋਂ ਸਾਥ ਦੇ ਰਹੇ ਨੇ, ਉਹਨਾਂ ਨੂੰ ਮਿਲਣ ਵਾਸਤੇ ਆਇਆ। ਔਰ ਤੁਹਾਨੂੰ ਪਤਾ ਲੁਧਿਆਣੇ ਦਾ ਚੁਣਾਵ ਜਿਹੜਾ ਉਹ ਕੁਝ ਚਿਰ ਬਾਅਦ ਅਨਾਉਂਸ ਹੋਣ ਜਾ ਰਿਹਾ। ਸੋ ਅਸੀਂ ਪੂਰੀ ਮਜ਼ਬੂਤੀ ਦੇ ਨਾਲ ਇਹ ਚੁਣਾਵ ਲੜਾਂਗੇ ਔਰ ਜੋ ਕੰਮ ਪਿਛਲੇ ਤਿੰਨ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤੇ ਨੇ, ਚਾਹੇ ਉਹ ਸਿੱਖਿਆ ਦੇ ਖੇਤਰ ਦੇ ਹੋਵੇ, ਸਿਹਤ ਦੇ ਖੇਤਰ ਦੇ ਵਿੱਚ ਹੋਵੇ, ਬਿਜਲੀ ਦੇ ਖੇਤਰ ਦੇ ਵਿੱਚ ਹੋਵੇ, ਸੜਕ ਸੁਰੱਖਿਆ ਫੋਰਸ ਹੋਵੇ, ਮੁਹੱਲਾ ਕਲੀਨਿਕ ਹੋਣ, ਸੋ ਹਰ ਥਾਂ 'ਤੇ ਉੱਤੇ ਸਰਕਾਰ ਦੇ ਕੰਮਾਂ ਦੀ ਜਿਹੜੀ ਆ ਉਹ ਪੋਜ਼ੀਟਿਵਿਟੀ ਆ। ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਰਪਸ਼ਨ ਦੇ ਉੱਤੇ ਬਹੁਤ ਸਖਤ ਫੈਸਲੇ ਜਿਹੜੀ ਆ ਮਾਨ ਸਰਕਾਰ ਲੈ ਰਹੀ ਆ ਔਰ ਅਸੀਂ ਨਸ਼ਿਆਂ ਦੇ ਵਿਰੁੱਧ ਵੀ ਜਿਹੜੇ ਆ ਉਹ ਪੂਰੀ ਤਾਕਤ ਦੇ ਨਾਲ ਮੁਹਿੰਮ ਜਿਹੜੀ ਆ ਉਹ ਵਿੱਢੀ ਹੋਈ ਆ। ਸੋ ਅਸੀਂ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਦੇ ਵਿੱਚ ਜਾਵਾਂਗੇ ਔਰ ਕੰਮ ਦੇ ਆਧਾਰ ਦੇ ਉੱਤੇ ਵੋਟ ਦੀ ਮੰਗ ਕਰਾਂਗੇ।
ਸਰ, ਬੀਤੇ ਦਿਨ ਜਿਹੜੇ ਮ- ਹਮਲਾ ਹੋਇਆ ਭਾਜਪਾ ਸਾਬਕਾ ਮੰਤਰੀ ਤੇ ਗ੍ਰਨੇਡ ਹਮਲਾ ਕਰਤੇ, ਕਿਵੇਂ ਸਮਝਦੇ ਹੋ?
ਦੇਖੋ, ਬੜੀ ਮਾੜੀ ਗੱਲ ਆ, ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ। ਕੁਝ ਤਾਕਤਾਂ ਇਹੋ ਜਿਹੀਆਂ ਨੇ ਜਿਹੜੀਆਂ ਸਾਡੀ ਏਕਤਾ ਨੂੰ, ਅਖੰਡਤਾ ਨੂੰ ਜਿਹੜਾ ਨੁਕਸਾਨ ਪਹੁੰਚਾਉਣਾ ਚਾਹੁੰਦੀਆਂ ਨੇ। ਸੋ ਅਸੀਂ ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ ਕੋਈ ਕਸਰ ਜਿਹੜੀ ਆ ਉਹ ਬਾਕੀ ਨਹੀਂ ਛੱਡ ਰਹੀ। ਸੋ ਜਿਹੜੇ ਵੀ ਇਹਦੇ ਪਿੱਛੇ ਦੋਸ਼ੀ ਹੋਣਗੇ ਉਹ ਜਲਦੀ ਪੁਲਿਸ ਦੀ ਜਿਹੜੀ ਆ ਉਹ ਗ੍ਰਿਫਤ ਦੇ ਵਿੱਚ ਹੋਣਗੇ।
ਮ- ਰਵਨੀਤ ਬਿੱਟੂ ਨੇ ਕਿਹਾ ਕਿ ਜੇ ਲੱਗਦਾ ਕਿ ਗ੍ਰਨੇਡ ਜਿਵੇਂ ਖਿਡੌਣਿਆਂ ਵਾਂਗੂ ਦੁਕਾਨਾਂ ਤੇ ਵਿਕਦੇ ਨੇ, ਜਿਸ ਤਰੀਕੇ ਨਾਲ ਹਮਲੇ ਹੋ ਰਹੇ ਨੇ ਆਏ ਦਿਨ।
ਹਾਂਜੀ,
ਰਵਨੀਤ ਬਿੱਟੂ ਕਹਿੰਦੇ ਕਿ ਲੱਗਦਾ ਜਿਵੇਂ ਗ੍ਰਨੇਡ ਜਿਵੇਂ ਦੁਕਾਨਾਂ ਤੇ ਵਿਕਦੇ ਨੇ, ਜਿਵੇਂ ਆਏ ਦਿਨ ਹਮਲੇ ਹੋ ਰਹੇ ਸੂਬੇ ਵਿੱਚ।
ਨਹੀਂ, ਦੇਖੋ ਦੇਖੋ ਪੰਜਾਬ ਸਰਕਾਰ ਪੂਰੀ ਤਰ੍ਹਾਂ, ਦੇਖੋ, ਜਿਹੜੀ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨਾ ਸਰਕਾਰ ਦਾ ਮੁੱਢਲਾ ਫਰਜ਼ ਹੁੰਦਾ ਹੈ। ਅਸੀਂ ਪੂਰੀ ਤਾਕਤ ਦੇ ਨਾਲ ਜਿਹੜੀ ਆ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਵਚਨਬੱਧ ਹਾਂ ਔਰ ਜਿਹੜੇ ਵੀ ਵਿਅਕਤੀ ਕੋਈ ਇਹੋ ਜਿਹੇ ਕ੍ਰਾਈਮ ਕਰਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ। ਔਰ ਕੁਝ ਦਿਨਾਂ ਬਾਅਦ ਹੀ ਤੁਸੀਂ ਦੇਖਿਓ, ਸਾਡੀ ਇਨਵੈਸਟੀਗੇਸ਼ਨ ਜਿਹੜੀ ਆ ਪੂਰੀ ਉਹਦੇ 'ਤੇ ਚੱਲ ਰਹੀ ਆ ਔਰ ਦੋਸ਼ੀ ਜਲਦੀ ਪਕੜਦੇ ਜਾਣਗੇ।
ਸਰ, ਲੁਧਿਆਣਾ 'ਚ ਇਲੈਕਸ਼ਨ ਹੋ ਰਹੇ ਨੇ, ਕੀ ਕਿਸ ਤਰ੍ਹਾਂ ਦਾ?
ਅੱਛਾ, ਲੁਧਿਆਣੇ ਜਿਮਨੀ ਚੋਣ ਹੋ ਰਹੀ ਹੈ ਜਿਹੜੀ ਜੀ ਇਸੇ ਹਲਕੇ 'ਚ, ਜਿਸੇ ਹਲਕੇ 'ਚ ਖੜੇ ਆਪਾਂ ਸਰ, ਇਸ ਹਲਕੇ ਦੇ
ਹਾਂਜੀ,
ਕਿਹੋ ਕਿਹੋ ਜਿਹੀਆਂ ਤਿਆਰੀਆਂ ਪਾਰਟੀ ਦੀਆਂ ਜਿਮਨੀ ਚੋਣਾਂ ਲੈ ਕੇ?
ਜਿਮਨੀ ਚੋਣਾਂ ਹੋ ਰਹੀਆਂ,
ਨਹੀਂ, ਜਿਮਨੀ ਚੋਣ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਜਿਮਨੀ ਚੋਣ ਹੋ ਰਹੀ ਆ ਔਰ ਜਿਮਨੀ ਚੋਣ ਅਸੀਂ ਪੂਰੀ ਤਾਕਤ ਦੇ ਨਾਲ ਲੜਾਂਗੇ ਔਰ ਹਰ ਆਪਣੇ ਸਾਡੇ ਜਿਹੜੇ ਵਲੰਟੀਅਰਸ ਨੇ ਸਾਡੇ, ਉਹ ਕੰਮ ਕਰ ਰਹੇ ਨੇ, ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ ਔਰ ਉਹਨਾਂ 'ਤੇ ਜਿਹੜਾ ਆ ਉਹਨਾਂ ਦੀ ਮਿਹਨਤ ਦੇ ਵਿੱਚ ਜਿਹੜੀ ਆ ਉਹ ਕੋਈ ਕਮੀ ਨਹੀਂ ਹੈ। ਅਸੀਂ ਵੀ ਜਿੱਥੇ ਜਿੱਥੇ ਵੀ ਹਾਈ ਕਮਾਂਡ ਮੇਰੀ ਵੀ ਡਿਊਟੀ ਲਾਊਗੀ, ਅਸੀਂ ਵੀ ਆਪਣੇ ਕੰਮ ਜਿਹੜੇ ਆ ਉਹ ਕਰਾਂਗੇ। ਔਰ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਿਛਲੇ ਤਿੰਨ ਸਾਲ ਦੇ ਵਿੱਚ ਕੰਮ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ 'ਤੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਔਰ ਲੋਕਾਂ ਤੋਂ ਵੋਟ ਦੀ ਮੰਗ ਕਰਾਂਗੇ।
ਸਰ, ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਉਹ ਜਿਹੜੇ ਲਾਡੀ ਤੁਹਾਡੇ ਹੈਗੇ ਤੌਰ ਉਹਦੇ ਖਿਲਾਫ ਉਹਨਾਂ ਦੇ ਘਰ ਦਾ ਧਰਨਾ ਦੇਣਗੇ ਗਿਆਰਾਂ ਅਪ੍ਰੈਲ ਨੂੰ, ਕਿਵੇਂ ਸਮਝਦੇ ਹੋ?
ਕਿਉਂ ਦੇਣਗੇ ਜੀ ਧਰਨਾ?
ਜਿਹੜੇ ਉਹ ਕਹਿੰਦੇ ਐਸਕੇਐਮ, ਜਿਹੜੇ ਕਿਸਾਨ ਮਜ਼ਦੂਰ ਜਿਹੜੇ ਹੈਗੇ ਆ ਕੇਐਮਐਮ ਦੇ।
ਦੇਖੋ, ਜਿਹੜੇ ਉਹਨਾਂ ਦੇ ਮਸਲੇ ਨੇ ਕੇਂਦਰ ਦੇ ਨਾਲ ਨੇ ਜ਼ਿਆਦਾਤਰ, ਤਾਂ ਤੁਹਾਨੂੰ ਪਤਾ ਹੀ ਆ। ਸੋ ਅਸੀਂ ਤਾਂ ਬੜੀਆਂ ਮੀਟਿੰਗਸ ਕਿਸਾਨ ਜਥੇਬੰਦੀਆਂ ਦੇ ਨਾਲ ਸਮੇਂ-ਸਮੇਂ 'ਤੇ ਕਰਦੇ ਰਹਿੰਦੇ ਹਾਂ। ਹੁਣ ਵੀ ਜਿੱਥੋਂ ਤੱਕ ਪੰਜਾਬ ਸਰਕਾਰ ਨਾਲ ਸੰਬੰਧਿਤ ਮਸਲੇ ਨੇ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਜਿਹੜੇ ਪੂਰੇ ਪੋਜ਼ੀਟਿਵ ਨੇ ਉਹਨਾਂ ਦੇ ਪ੍ਰਤੀ। ਔਰ ਅਸੀਂ ਜਿਹੜੀ ਹੁਣ ਕਣਕ ਦੀ ਤੁਹਾਨੂੰ ਪਤਾ ਉਹ ਫਸਲ ਜਿਹੜੀ ਆ ਉਹ ਵੀ ਮੰਡੀਆਂ ਦੇ ਵਿੱਚ ਆਉਣ ਵਾਲੀ ਆ, ਉਹਦੇ ਵਾਸਤੇ ਵੀ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਸਰ, ਇਹ ਵਿਰੋਧੀਆਂ ਵੱਲੋਂ ਕਿਹਾ ਗਿਆ ਵੀ ਕਹਿੰਦੇ ਵੀ ਆਮ ਪਾਰਟੀ ਸਰਕਾਰ ਵੱਲੋਂ ਬਾਨਵੇਂ ਦੇ ਬਾਨਵੇਂ ਐਮਐਲਏ ਇਸ ਸੀਟ ਤੇ ਲਾਏ ਜਾਣਗੇ।
ਹਰ ਪਾਰਟੀ ਜਿਹੜੀ ਆ ਜੀ ਉਹਦਾ ਪਾਰਟੀਆਂ ਦਾ, ਪੋਲੀਟੀਕਲ ਪਾਰਟੀ ਦਾ ਕੰਮ ਕੀ ਹੁੰਦਾ? ਇਲੈਕਸ਼ਨ ਲੜਨਾ। ਹਰ ਇੱਕ ਪਾਰਟੀ ਨੇ ਉਹ ਵੀ ਆਪਦੇ ਜਿਹੜੇ ਆ ਉਹ ਵੀ ਆਪਦੇ ਬੰਦੇ ਉਤਾਰਨਗੇ, ਆਪਦੇ ਜਿਹੜੇ ਕੰਪੇਨਰ ਕੰਪੇਨ ਕਰਨੀ ਹੈ ਜਿਹੜੀ ਆਉਣਗੇ। ਆਮ ਆਦਮੀ ਪਾਰਟੀ ਵੀ ਆਪਣੀ ਕੰਪੇਨ ਜਿਹੜੀ ਆ ਉਹ ਚਲਾਊਗੀ। ਪਿਛਲੇ ਤਿੰਨ ਸਾਲ ਤੋਂ ਨਿਰਵਿਘਨ ਬਿਜਲੀ ਸਪਲਾਈ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਸਾਲ ਵੀ ਸਾਡੇ ਕੋਲ ਬਿਜਲੀ ਦੀ ਕੋਈ ਕਮੀ ਨਹੀਂ ਆ। ਸਾਡੇ ਥਰਮਲ ਪਲਾਂਟ ਜਿਹੜੇ ਨੇ ਉਹ ਪੂਰੀ ਕਪੈਸਿਟੀ ਦੇ ਵਿੱਚ ਚੱਲ ਰਹੇ ਨੇ, ਪਲੱਸ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ ਹੈ। ਜਿਸ ਤਰ੍ਹਾਂ ਪਿਛਲੇ ਤਿੰਨ ਸਾਲ ਦੇ ਵਿੱਚ ਬਿਜਲੀ ਦੀ ਕੋਈ ਕਮੀ ਪੰਜਾਬ ਦੇ ਵਿੱਚ ਨਹੀਂ ਆਉਣ ਦਿੱਤੀ ਗਈ, ਇਸ ਸੀਜ਼ਨ ਦੇ ਵਿੱਚ ਵੀ ਬਿਜਲੀ ਦੀ ਕੋਈ ਕਮੀ ਨਹੀਂ ਹੈ। ਠੀਕ ਹੈ।